ਮੇਰੀ ਗੱਲ ਸੁਣੋ, ਮੈਂ ਆਪਣੀ ਸੱਸ ਨੂੰ ਲੈ ਕੇ ਤੁਹਾਡੇ ਕੋਲ ਆਉਣ ਲੱਗੀ ਆ ਤੇ ਜਿਵੇਂ ਤੁਸੀਂ ਉਸ ਲੇਡੀ ਦੀਆਂ ਬਾਹਾਂ ਕੱਟੀਆਂ ਸੀ ਨਾ, ਉਵੇਂ ਤੁਸੀਂ ਮੇਰੀ ਸੱਸ ਦੀਆਂ ਬਾਹਾਂ ਕੱਟਣੀਆਂ ਨੇ। ਤੇ ਗਲਾ ਗਲਾ ਨਾ ਕੱਟਿਓ, ਗਲਾ ਮੈਂ ਤੁਹਾਡੇ ਤੋਂ ਕੋਲੇ ਖੜ ਕੇ ਕਟਵਾਉਂਗੀ, ਠੀਕ ਹੈ? ਤੁਸੀਂ ਗਲਤ ਕੱਟ ਦਿੰਦੇ ਹੋ।
ਬੇਬੇ, ਨਵਾਂ ਸਿਆਪਾ ਛਿੜ ਗਿਆ। ਤੈਨੂੰ ਕਹਿੰਦਾ ਹੁੰਦਾ ਸੀ ਨਾ ਮੇਰੇ ਘਰ ਵਾਲੀ ਨਾਲ ਨਾ ਲੜ, ਹਨਾ? ਉਹ ਤੈਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚਦੀ ਫਿਰਦੀ ਐ। ਅੱਜ ਬਦਮਾਸ਼ਾਂ ਨੂੰ ਫੋਨ ਕਰਕੇ ਕਹਿ ਰਹੀ ਸੀ ਵੀ ਮੈਂ ਮੇਰੀ ਸੱਸ ਨੂੰ ਲੈ ਕੇ ਆਉਂਗੀ ਤੇ ਉਹਦਾ ਗਲਾ ਕੱਟ ਦਿਓ। ਤੂੰ ਜੇ ਤੈਨੂੰ ਕਹੂਗੀ ਨਾ ਮੇਰੇ ਨਾਲ ਚੱਲ ਕਿਤੇ, ਤੂੰ ਜਾਈ ਨਾ, ਤੂੰ ਜਾਈ ਨਾ ਬੇਬੇ, ਤੂੰ ਮੈਨੂੰ ਬਹੁਤ ਪਿਆਰੀ ਆ ਬੇਬੇ।
ਵੇ ਮੇਰਾ ਤਾਂ ਬੀਪੀ ਘਟ ਗਿਆ, ਮੈਂ ਇਹਦਾ ਕੀ ਵਿਗਾੜਤਾ?
ਬੇਬੇ, ਉਹ ਆਉਂਦੀ ਐ ਦੇਖ, ਇਹਦੇ ਨਾਲ ਤੂੰ ਜਾਣਾ ਨਹੀਂ।
ਮੰਮੀ, ਮਾੜਾ ਖੜੀ ਹੋ, ਆਪਾਂ ਬਾਜ਼ਾਰ ਤੱਕ ਚੱਲ ਕੇ ਆਉਣਾ।
ਮੰਮੀ ਤੇਰੇ ਨਾਲ ਕਿਤੇ ਨਹੀਂ ਜਾਊਗੀ। ਤੂੰ ਇਹਨੂੰ ਮਾਰਨ ਦੀਆਂ ਸਿਆਸਤਾਂ ਰਚਦੀ ਫਿਰਦੀ ਐ। ਇਹ ਬੇਜ਼ੁਬਾਨ ਨੇ ਤੇਰਾ ਕੀ ਮਾੜਾ ਕਰਤਾ? ਤੂੰ ਇਹਦੇ ਗਲ ਵਢਾਉਣ ਦੀਆਂ ਸਾਈਆਂ ਦਿੰਦੀ ਫਿਰਦੀ ਐ।
ਵੇ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਕਿਹੜਾ ਗਲਾ?
ਤੂੰ ਉੱਥੇ ਕੀ ਫੋਨ ਤੇ ਗੱਲਾਂ ਕਰਦੀ ਪਈ ਸੀ ਕਿ ਮੰਮੀ ਦਾ ਗਲਾ ਵੱਢ ਦਿਓ?
ਵੇ ਫਿਟੇ ਮੂੰਹ ਤੇਰਾ, ਤੈਨੂੰ ਪਤਾ ਮੰਮੀ ਦਾ ਬਰਥਡੇ ਆ ਰਿਹਾ, ਇਹਨੂੰ ਸੂਟ ਸਵਾ ਕੇ ਦੇਣਾ ਸੀ, ਮੈਂ ਤਾਂ ਦਰਜੀ ਨਾਲ ਗੱਲਾਂ ਕਰਦੀ ਸੀ।